ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਆਪਣਾ ਜਿਹੜਾ ਸੈਸ਼ਨ ਹੈ ਜੀ, ਉਹ ਇੰਗਲਿਸ਼ ਦਾ ਸੈਸ਼ਨ ਹੈ। ਅੱਜ ਦੇ ਇਸ ਇੰਗਲਿਸ਼ ਦੇ ਸੈਸ਼ਨ 'ਚ ਅਸੀਂ ਸਿੱਖਾਂਗੇ ਜੀ ਭਾਰਤੀ ਮਸਾਲਿਆਂ ਦੇ ਨਾਮ। ਰੋਜ਼ਾਨਾ ਆਪਣੇ ਜੀਵਨ ਦੇ ਵਿੱਚ ਆਪਾਂ ਰਸੋਈ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਵਰਤਦੇ ਹਾਂ ਸਬਜ਼ੀਆਂ ਬਣਾਉਣ ਵਾਸਤੇ, ਤਾਂ ਉਹਨਾਂ ਦੇ ਆਪਾਂ ਨਾਮ ਅੱਜ ਸਿੱਖਾਂਗੇ ਜੀ। ਇਹਦੇ ਨਾਲ ਹਿੰਦੀ ਕੀਤੀ ਹੈ, ਹਿੰਦੀ ਦੇ ਨਾਲ ਆਪਾਂ ਪੰਜਾਬੀ ਵੀ ਕਰਾਂਗੇ ਜੀ। ਸੋ ਸ਼ੁਰੂ ਕਰਦੇ ਬਿਨਾਂ ਕਿਸੇ ਦੇਰੀ ਤੋਂ। ਸਭ ਤੋਂ ਪਹਿਲਾਂ ਜੀ ਆਪਣੇ ਕੋਲੇ ਲਸਣ, ਗਾਰਲਿਕ, ਅਦਰਕ, ਪੰਜਾਬੀ ਦੇ ਵਿੱਚ ਇਹਨੂੰ ਆਦਾ ਵੀ ਕਹਿ ਦਿੰਦੇ ਆ, ਜਿੰਜਰ। ਇਹਨੂੰ ਜਿੰਜਰ ਪ੍ਰੋਨਾਂਸ ਕਰਾਂਗੇ ਜੀ, ਕਿਉਂਕਿ ਜੀ ਤੋਂ ਬਾਅਦ IEY ਹੋਵੇ ਤਾਂ ਜੀ ਦਾ ਉਚਾਰਨ ਗੱਗਾ ਨਹੀਂ ਹੁੰਦਾ, ਜੱਜਾ ਹੁੰਦਾ ਜੀ, ਜਿੰਜਰ। ਨੈਕਸਟ ਹੈ ਜੀ ਆਪਣੇ ਕੋਲ ਜੀਰਾ, ਕਿਊਮਨ ਸੀਡਸ। ਨੈਕਸਟ ਹੈ ਜੀ ਆਪਣੇ ਕੋਲੇ ਕਾਲੀ ਮਿਰਚ, ਕਾਲੀ ਮਿਰਚ ਹੋ ਗਿਆ ਜੀ ਬਲੈਕ ਪੈਪਰ। ਲੌਂਗ, ਕਲੋਵ ਹੋ ਗਿਆ ਜੀ, ਹਲਦੀ, ਟਰਮੇਰਿਕ, ਧਨੀਆ, ਕੋਰੀਐਂਡਰ, ਤੇਜ ਪੱਤਾ, ਬੇ ਲੀਵਸ, ਜਾਇਫਲ ਹੋ ਗਿਆ ਜੀ ਆਪਣੇ ਕੋਲੇ, ਸੌਰੀ, ਕੜੀ ਪੱਤਾ, ਕਰੀ ਲੀਵਸ ਹੋ ਗਿਆ, ਜਾਇਫਲ ਹੋ ਗਿਆ, ਨਟਮੈਗ, ਇਲਾਇਚੀ, ਕਾਰਡੇਮਮ ਤੇ ਲਾਸਟ ਆਪਣੇ ਕੋਲੇ ਜੀ ਹੀਂਗ, ਹਿੰਗ, ਠੀਕ ਹੈ ਜੀ, ਐਸਫੋਰਡੀਡਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਮਝ ਆ ਗਿਆ ਹੋਊਗਾ। ਸਮਝ ਆਇਆ ਤਾਂ ਵੀਡੀਓ ਵਧੀਆ ਲਾਈਕ ਸ਼ੇਅਰ ਜ਼ਰੂਰ ਕਰਿਓ, ਦੋਸਤਾਂ ਮਿੱਤਰਾਂ ਨਾਲ ਵੀ ਸਾਂਝਾ ਕਰਿਓ। ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।